ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਪਾਤਸ਼ਾਹ ਦੇ ਨਾਲ ਬਰਾੜ ਕਬੀਲੇ ਦੇ ਲੋਕ ਰਹਿੰਦੇ ਸਨ, ਜੋ ਕਿ ਤਨਖਾਹ ਤੇ ਕੰਮ ਕਰਦੇ ਸਨ। ਇੱਕ ਦਿਨ ਉਹਨਾਂ ਲੋਕਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਮਹਾਰਾਜ, ਜੇਕਰ ਸਾਨੂੰ ਆਪ ਜੀ ਤਨਖਾਹ ਦਿਓਗੇ ਤਾਂ ਹੀ ਅਸੀਂ ਤੁਹਾਡੇ ਨਾਲ ਅੱਗੇ ਜਾਵਾਂਗੇ। ਇਹ ਗੱਲ ਜਿਸ ਵੇਲੇ ਮੁਕਤਸਰ ਦੀ ਜੰਗ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਗੁਰੂ ਸਾਹਿਬ ਜਾ ਰਹੇ ਸੀ, ਉਸ ਵੇਲੇ ਦੀ ਹੈ। ਗੁਰੂ ਸਾਹਿਬ ਨੇ ਉੱਤਰ ਦਿੱਤਾ, ਹਜੇ ਮਾਇਆ ਮਸਤਾਨੀ ਹੈ, ਕਿਸੇ ਪਾਸਿਓਂ ਮਾਇਆ ਆਵੇਗੀ ਤਾਂ ਤੁਹਾਡੀ ਤਨਖਾਹ ਦੇ ਦਿੱਤੀ ਜਾਵੇਗੀ। ਇੱਕ ਦਿਨ ਗੁਰੂ ਸਾਹਿਬ ਜੀ ਮੋਗਾ ਇਲਾਕੇ ਦੇ ਪਿੰਡਾਂ ਵਿੱਚੋਂ ਲੰਘ ਰਹੇ ਸੀ। ਉੱਥੇ ਇੱਕ ਧਨੀ ਪੁਰਸ਼ ਗੁਰੂ ਸਾਹਿਬ ਜੀ ਦੇ ਕੋਲ ਦਰਸ਼ਨਾਂ ਵਾਸਤੇ ਆਇਆ। ਉਸਨੇ ਖੁਰਜੀਆਂ ਲੱਦੀਆਂ ਹੋਈਆਂ ਸਨ ਤੇ ਗੁਰੂ ਸਾਹਿਬ ਨੂੰ ਆ ਕੇ ਮਾਇਆ ਭੇਟ ਕੀਤੀ। ਗੁਰੂ ਸਾਹਿਬ ਜੀ ਨੇ ਹੁਕਮ ਦਿੰਦੇ ਹੋਏ ਕਿਹਾ ਕਿ ਸਾਰੇ ਬਰਾੜ ਲਾਈਨਾਂ ਬੰਨ੍ਹ ਕੇ ਆਓ ਤੇ ਤਨਖਾਹ ਲੈ ਜਾਓ। ਜਿਹੜਾ ਵੀ ਤਨਖਾਹ ਲੈਣ ਆਵੇ, ਗੁਰੂ ਸਾਹਿਬ ਉਸ ਨੂੰ ਕਹਿਣ, ਦੱਸ ਸਿੱਖਾ, ਤਨਖਾਹ ਚਾਹੀਦੀ ਹੂ ਕਿ ਸਿੱਖੀ ਚਾਹੀਦੀ ਹੈ? ਅੱਗੋਂ ਜਿਹੜਾ ਵੀ ਬੋਲੇ, ਹੱਸ ਕੇ ਬੋਲੇ, ਮਹਾਰਾਜ, ਸਿੱਖ ਤਾਂ ਅਸੀਂ ਹੈਗੇ ਹੀ ਹਾਂ, ਸਾਨੂੰ ਤਨਖਾਹ ਚਾਹੀਦੀ ਹੈ। ਤੇ ਤਨਖਾਹ ਵੀ ਚਾਹੀਦੀ ਹੈ ਇਸ ਤਰ੍ਹਾਂ ਕਿ ਜਿਹੜੇ ਬੰਦੇ ਅਸੀਂ ਆਪਦੀ ਜਗ੍ਹਾ ਘਰ ਛੱਡ ਕੇ ਆਏ ਹਾਂ, ਇੱਕ ਇੱਕ ਤਨਖਾਹ ਸਾਨੂੰ ਉਹਨਾਂ ਦੀ ਵੀ ਦਿੱਤੀ ਜਾਵੇ। ਗੁਰੂ ਸਾਹਿਬ ਜੀ ਮੁਸਕਰਾਏ ਅਤੇ ਉਹਨਾਂ ਨੇ ਢਾਲਾਂ ਭਰ ਭਰ ਕੇ ਮੋਹਰਾਂ ਵੰਡੀਆਂ, ਬਰਾੜਾਂ ਨੂੰ ਤਨਖਾਹਾਂ ਦਿੱਤੀਆਂ, ਪਰ ਉਹ ਖੁਰਜੀ ਅਜੇ ਵੀ ਉਵੇਂ ਦੀ ਉਵੇਂ ਪਈ ਸੀ। ਹੁਣ ਜਿਹੜਾ ਇਹਨਾਂ ਬਰਾੜਾਂ ਦਾ ਮੁਖੀ ਸੀ ਭਾਈ ਦਾਨ ਸਿੰਘ ਜੀ, ਜਦੋਂ ਉਸ ਦੀ ਵਾਰੀ ਆਈ, ਉਸਨੇ ਕਿਹਾ, ਮਹਾਰਾਜ ਜੀ, ਮੈਨੂੰ ਸਿੱਖੀ ਚਾਹੀਦੀ ਹੈ। ਗੁਰੂ ਸਾਹਿਬ ਜੀ ਨੇ ਉਸ ਵੱਲੋਂ ਬੜੇ ਪ੍ਰਸੰਨ ਹੋਏ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ। ਉਹ ਅੰਮ੍ਰਿਤ ਛਕ ਕੇ ਦਾਨ ਬਰਾੜ ਤੋਂ ਦਾਨ ਸਿੰਘ ਬਣ ਗਿਆ। ਇੱਕ ਬਰਾੜ ਇਹ ਸਨ ਜਿਨ੍ਹਾਂ ਗੁਰੂ ਸਾਹਿਬ ਕੋਲੋਂ ਸਿੱਖੀ ਮੰਗੀ ਤੇ ਦੂਜੇ ਉਹ ਸਨ ਜਿਨ੍ਹਾਂ ਤਨਖਾਹ ਮੰਗੀ। ਤਨਖਾਹ ਮੰਗਣ ਵਾਲਿਆਂ ਦੀ ਅੰਸ਼ ਵੰਸ਼ ਵਧਦੀ ਗਈ। ਦੂਜੇ ਪਾਸੇ ਮੋਗੇ ਪਿੰਡ ਦੇ ਪਿੰਡ ਪੱਤੋ ਹੀਰਾ ਸਿੰਘ ਵਿੱਚ ਇੱਕ ਬੰਦਾ ਪੈਦਾ ਹੋਇਆ ਜਿਸ ਦਾ ਨਾਮ ਸੀ ਕੁਲਦੀਪ ਸਿੰਘ ਬਰਾੜ, ਜੋ ਬਾਅਦ ਵਿੱਚ ਕੁਲਦੀਪ ਬਰਾੜ ਬਣ ਕੇ ਦਰਬਾਰ ਸਾਹਿਬ ਤੇ ਹਮਲਾ ਕਰਦਾ ਹੈ ਤੇ ਜਿਸ ਦੇ ਪੁਰਖੇ ਉਸ ਸਮੇਂ ਵੀ ਤਨਖਾਹੀਆ ਸਨ ਤੇ ਉਹ ਆਪ ਵੀ ਸਰਕਾਰ ਦਾ ਤਨਖਾਹੀਆ ਸੀ।
ਦਾਨ ਸਿੰਘ ਬਰਾੜ ਦੀ ਅੰਸ਼ ਵੰਸ਼ ਵੀ ਵਧਦੀ ਗਈ ਅਤੇ ਮੋਗੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਇੱਕ ਨਗਰ ਹੈ ਰੋਡੇ, ਜਿੱਥੇ ਇੱਕ ਰੱਬ ਦਾ ਬੰਦਾ ਪੈਦਾ ਹੋਇਆ ਜਿਸ ਦਾ ਨਾਮ ਸੀ ਸਰਦਾਰ ਜੋਗਿੰਦਰ ਸਿੰਘ ਬਰਾੜ। ਤੇ ਉਹਨਾਂ ਦੇ ਘਰ ਸੱਤ ਪੁੱਤਰਾਂ ਨੇ ਜਨਮ ਲਿਆ। ਸਭ ਤੋਂ ਛੋਟੇ ਪੁੱਤਰ ਜਿਸ ਦਾ ਨਾਮ ਸੀ ਜਰਨੈਲ ਸਿੰਘ ਬਰਾੜ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਆਪਣੇ ਪੁਰਖਿਆਂ ਵਾਂਗ ਸਿੱਖੀ ਕਮਾਈ ਤੇ ਬਾਪੂ ਕਲਗੀਆਂ ਵਾਲੇ ਜੀ ਦੇ ਦੱਸੇ ਰਸਤੇ ਤੇ ਚੱਲਦਿਆਂ ਹੋਇਆਂ ਕੁਰਬਾਨੀਆਂ ਕੀਤੀਆਂ। ਇੱਕ ਪਾਸੇ ਬਰਾੜ ਗੁਰੂ ਸਾਹਿਬ ਜੀ ਦੀ ਸਿੱਖੀ ਕਮਾਉਣ ਵਾਲੇ ਬਰਾੜਾਂ ਦਾ ਵੰਸ਼ ਹੈ, ਦੂਜੇ ਬੰਨੇ ਬਰਾੜ ਉਹ ਨੇ ਜਿਹੜੇ ਮੁੱਢ ਤੋਂ ਲੈ ਕੇ ਤਨਖਾਹਾਂ ਲੈਂਦੇ ਰਹੇ। ਇੱਕ ਪਾਸੇ ਗੁਰੂ ਸਾਹਿਬ ਦੇ ਸੱਚੇ ਸਿੱਖ ਅੰਮ੍ਰਿਤ ਛਕ ਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਾਏ, ਜਿਨ੍ਹਾਂ ਨੇ ਸਿੱਖੀ ਕਮਾਉਂਦਿਆਂ ਹੋਇਆਂ ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਬਾਏ ਤੇ ਗੁਰੂ ਸਾਹਿਬ ਜੀ ਦੇ ਦਰ ਤੇ ਸ਼ਹੀਦੀ ਪ੍ਰਾਪਤ ਕੀਤੀ। ਦੂਜੇ ਪਾਸੇ ਤਨਖਾਹੀਆਂ ਦੇ ਵੰਸ਼ਜ ਕੁਲਦੀਪ ਬਰਾੜ ਨੇ ਤਨਖਾਹੀਆਂ ਵਾਲਾ ਕਰਮ ਕਰਦੇ ਹੋਏ ਸਿੱਖਾਂ ਦੇ ਸਭ ਤੋਂ ਵੱਡੇ ਪਵਿੱਤਰ ਸਥਾਨ ਤੇ ਹਮਲਾ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਦੁਸ਼ਮਣੀ ਨਿਭਾਈ। ਇੱਕ ਪਾਸੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੀ ਅੱਜ ਵੀ ਗੁਰੂ ਸਾਹਿਬ ਦੀ ਗੋਦ ਵਿੱਚ ਬੈਠ ਕੇ ਸਿੱਖੀ ਕਮਾ ਰਹੇ ਨੇ ਤੇ ਸਿੱਖ ਸੰਗਤਾਂ ਲਈ ਸਤਿਕਾਰਯੋਗ ਤੇ ਜਾਨੋਂ ਵੱਧ ਪਿਆਰੇ ਨੇ। ਦੂਜੇ ਬੰਨੇ ਕੁਲਦੀਪ ਬਰਾੜ ਅੱਜ ਵੀ ਤਨਖਾਹੀਆਂ ਵਾਲੀ ਜ਼ਿੰਦਗੀ ਜੀ ਰਿਹਾ ਹੈ ਤੇ ਆਪਣੇ ਕੀਤੇ ਕੁਕਰਮਾਂ ਕਰਕੇ ਮਰਦੇ ਦਮ ਤੱਕ ਸਿੱਖ ਕੌਮ ਤੋਂ ਲਾਹਨਤਾਂ ਲੈਂਦਾ ਹੀ ਰਹੇਗਾ ਔਰ ਸਦਾ ਹੀ ਇਹਨਾਂ ਨੂੰ ਲਾਹਨਤਾਂ ਪੈਣਗੀਆਂ। ਇਹ ਸੀ ਪਿਆਰਿਓ ਬਰਾੜਾਂ ਦੀ ਵੰਸ਼, ਜਿਸ ਦੇ ਵਿੱਚੋਂ ਵੱਖੋ ਵੱਖਰੇ ਸੂਰਮੇ ਹੋਏ। ਇੱਕ ਬੰਨੇ ਉਹ ਤਨਖਾਹਦਾਰ ਸੂਰਮੇ ਹੋਏ ਜਿਹੜੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਗੁਰੂ ਸਾਹਿਬ ਤੋਂ ਮੁਨਕਰ ਰਹੇ। ਅੱਜ ਵੀ ਪਿਆਰਿਓ ਇਸੇ ਤਰ੍ਹਾਂ ਹੀ ਦੁਨੀਆ ਦੇ ਉੱਤੇ ਵਿਚਰਨ ਵਾਲੇ ਲੋਕ ਨੇ। ਕਈ ਲੋਕ ਗੁਰੂ ਸਾਹਿਬ ਦੇ ਨਾਲ ਪਿਆਰ ਸਤਿਕਾਰ ਕਰਦੇ ਨੇ ਤੇ ਕਈ ਪਿਆਰਿਓ ਚਿੱਟੇ ਜਿਨਕੇ ਕੱਪੜੇ, ਮੈਲੇ ਚਿੱਤ ਕਠੋਰ, ਅੱਜ ਵੀ ਸੋਹਣੇ ਵਸਤਰ ਪਾਏ ਹੋਣਗੇ, ਸੋਹਣਾ ਸਿੱਖੀ ਸਰੂਪ ਹੋਵੇਗਾ, ਪਰ ਅੰਦਰੋਂ ਢੱਠੇ ਮਕਾਨ ਵਰਗਾ ਹੁਲੀਆ ਹੋਵੇਗਾ ਔਰ ਗੁਰੂ ਸਾਹਿਬ ਦੇ ਹੁਕਮਾਂ ਤੋਂ ਉਹ ਮੁਨਕਰ ਹੁੰਦੇ ਨੇ। ਐਸੇ ਅੱਜ ਵੀ ਲੋਕ ਨੇ। ਸੋ ਇਸੇ ਪਿਆਰਿਓ ਆਪ ਜੀ ਦੇ ਨਾਲ ਅੱਜ ਦੀ ਵਾਰਤਾ ਬਰਾੜ, ਜਿਨ੍ਹਾਂ ਦੇ ਵਿੱਚੋਂ ਹੀ ਦੋ ਤਰ੍ਹਾਂ ਦੇ ਯੋਧੇ ਪੈਦਾ ਹੋਏ। ਸੋ ਆਓ ਇੱਥੇ ਗੱਜ ਕੇ ਫਤਿਹ ਬੁਲਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।